ਇਹ ਖਬਰ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਨਿਕਲ ਜਾਏਗੀ ਜ਼ਮੀਨ। ਇੱਕ ਗ੍ਰੰਥੀ ਸਿੰਘ ਦੀ 13 ਸਾਲਾਂ ਦੀ ਮਾਸੂਮ ਬੱਚੀ ਨਾਲ ਐਨੀ ਘਟੀਆ ਕਰਤੂਤ ਕੀਤੀ ਗਈ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਗ੍ਰੰਥੀ ਸਿੰਘ ਦੀ 13 ਸਾਲਾਂ ਦੀ ਮਾਸੂਮ ਬੱਚੀ ਨਾਲ ਚਾਰ ਜਣਿਆਂ ਵੱਲੋਂ ਸਮੂਹਿਕ ਬਲਾਤਕਾਰ ਕੀਤਾ ਗਿਆ ਹੈ ਤੇ ਦੋਸ਼ੀ ਸ਼ਰੇਆਮ ਪਿੰਡ ਵਿੱਚ ਆਜ਼ਾਦ ਘੁੰਮ ਰਹੇ ਨੇ। ਇਹ ਘਟਨਾ ਯੂਪੀ ਦੇ ਪੀਲੀਭੀਤ ਤੋਂ ਸਾਹਮਣੇ ਆਈ ਹੈ। ਪਿੰਡ ਵਾਲਿਆਂ ਵੱਲੋਂ ਵਾਰ-ਵਾਰ ਥਾਣਿਆਂ ਦੇ ਚੱਕਰ ਕੱਟੇ ਜਾਣ ਤੇ ਵੀ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਿੰਘਾਂ ਦੀ ਟੀਮ Punjab ਤੋਂ ਉਸ ਜਗ੍ਹਾ ਲਈ ਰਵਾਨਾ ਹੁੰਦੀ ਹੈ ਤੇ ਸਿੰਘਾਂ ਨੇ ਦੱਸਿਆ ਕਿ ਦੋਸ਼ੀਆਂ ਤੇ ਕਾਰਵਾਈ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅੱਗੇ ਆਉਣਾ ਪੈਂਦਾ ਹੈ, ਤਾਂ ਜਾ ਕੇ ਕਿਤੇ ਕਾਰਵਾਈ ਅੱਗੇ ਤੁਰਦੀ ਹੈ ਤੇ ਕੀ ਕਾਰਵਾਈ ਹੁੰਦੀ ਹੈ, ਤੁਸੀਂ ਆਪ ਹੀ ਦੇਖ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ Punjab 'ਚ ਵਸਦੇ ਜਾਂ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਜੋ ਕੱਲ ਰਾਤ ਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਪੀਲੀਭੀਤ ਕੋਲੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ 13 ਸਾਲ ਦੀ ਬੱਚੀ ਦੇ ਨਾਲ ਜੋ ਕੁਕਰਮ ਹੋਇਆ, ਉਸ ਸੰਬੰਧੀ ਇੱਕ ਸਾਡੀ ਕਾਲ ਰਿਕਾਰਡਿੰਗ ਵੀ ਉੱਥੋਂ ਦੇ ਪ੍ਰਧਾਨ ਭਾਈ ਜਸਵੀਰ ਸਿੰਘ ਜੀ ਵਿਰਕ ਹੋਣਾਂ ਨਾਲ ਹੁੰਦੀ ਆ। ਇਸ ਸੰਬੰਧੀ ਗੱਲਬਾਤ ਇਹ ਹੁੰਦੀ ਆ ਵੀ ਅਸੀਂ ਰਾਤ ਨੂੰ ਹੀ Punjab ਤੋਂ ਤੁਰਦੇ ਆ, ਕਿਉਂਕਿ ਸਾਨੂੰ ਸਿੱਖਾਂ ਨੂੰ ਸਮਝਣਾ ਪੈਣਾ ਹੈ, ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਸੇਵਾਦਾਰ ਆ, ਚਾਹੇ ਗ੍ਰੰਥੀ ਆ, ਚਾਹੇ ਕੀਰਤਨੀ ਆ, ਚਾਹੇ ਢਾਡੀ ਰਾਗੀ ਜਾਂ ਲਾਂਗਰੀ ਕੋਈ ਵੀ ਆ, ਉਹ ਫਿਰ ਗੁਰੂ ਦਾ ਹੁੰਦਾ। ਤੇ ਜਦੋਂ ਕੋਈ ਵੀ ਉਹਨਾਂ ਦੇ ਪਰਿਵਾਰ ਤੇ ਵਧੀਕੀ ਕਰਦਾ ਜਾਂ ਕਿਤੇ ਉਹਨਾਂ ਦੇ ਧੀ ਭੈਣ ਨਾਲ ਕੋਈ ਗੱਲਬਾਤ ਕਰਦਾ, ਉਹ ਸਮੂਹ ਪੰਥ ਨੂੰ ਟਾਰਗੇਟ ਹੁੰਦੀ ਆ। ਇਸ ਗੱਲ ਨੂੰ ਜਾਣਦੇ ਹੋਏ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਦਾ ਤੇ ਅਸੀਂ ਕੱਲ ਰਾਤ ਨੂੰ ਹੀ Punjab ਤੋਂ ਚਾਲੇ ਪਾ ਲੈਂਦੇ ਆ ਯੂਪੀ ਵਾਸਤੇ। ਅੱਜ ਅਸੀਂ ਦਿਨੇ ਦੁਪਹਿਰੇ 2 ਵਜੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੂੰ ਮਿਲਦੇ ਆ। ਜਿੰਨੇ ਵੀ ਸਿੱਖ ਪਰਿਵਾਰ ਇੱਥੇ ਨੇੜੇ ਤੇੜੇ ਯੂਪੀ 'ਚ ਵਸਦੇ ਆ, ਉਹਨਾਂ ਚੋਂ ਸਾਰਿਆਂ 'ਚੋਂ ਇੱਕ ਇੱਕ ਮੈਂਬਰ ਜ਼ਰੂਰ ਪਹੁੰਚਿਆ। ਜੋ ਗੱਲਬਾਤ ਹੋਈ ਆ ਰਾਤ ਦੀ ਰਿਕਾਰਡਿੰਗ ਨੂੰ ਲੈ ਕੇ, ਕਾਲ ਰਿਕਾਰਡਿੰਗ ਸੀ, ਪ੍ਰਸ਼ਾਸਨ ਤੱਕ ਪਹੁੰਚੀ ਆ। ਪਹਿਲਾਂ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਸੀ ਤੇ ਫੇਰ ਪੁਲਿਸ ਪ੍ਰਸ਼ਾਸਨ ਨੇ ਇੱਥੋਂ ਦਿਆਂ ਨੇ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਪਹਿਲੋਂ ਇੱਕ ਬੰਦਾ ਫੜਿਆ ਸੀ ਤੇ ਫਿਰ ਰਾਤੇ ਰਾਤ ਇਹਨਾਂ ਨੂੰ ਦੂਜਾ ਵੀ ਫੜਨਾ ਪੈ ਗਿਆ ਤੇ ਜਿਹੜੇ ਦੋ ਹੋਰ ਰਹਿੰਦੇ ਉਹਨਾਂ ਦੀ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪ੍ਰਸ਼ਾਸਨ ਨੇ 2-4 ਦਿਨਾਂ ਦਾ ਸਮਾਂ ਮੰਗਿਆ ਆ। ਪਹਿਲੋਂ ਤਾਂ ਸੰਗਤ ਇੱਥੋਂ ਜਾਂਦੀ ਸੀਗੀ, ਮਿਲਦੇ ਨਹੀਂ ਸੀਗੇ ਅਫਸਰ, ਪਰ ਸੰਗਤ ਦੇ ਸਹਿਯੋਗ ਨਾਲ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਫੋਨ ਲਾਇਆ ਜਥੇਦਾਰ ਸਾਹਿਬ ਨੇ, ਉਸ ਕਾਰਨ ਕਰਕੇ ਵੀ ਜਿਹੜੇ ਅਫਸਰ ਮਿਲਦੇ ਨਹੀਂ ਸੀ ਤੇ ਉਹਨਾਂ ਨੂੰ ਸਵੇਰ ਹੁੰਦਿਆਂ ਹੀ ਗੁਰਦੁਆਰਾ ਸਾਹਿਬ ਆਉਣਾ ਪੈ ਗਿਆ। ਫਿਰ ਵੱਡੇ ਅਫਸਰ ਇੱਥੇ ਆਏ, ਉਹਨਾਂ ਨਾਲ ਹੁਣ ਅਸੀਂ ਦੁਪਹਿਰ ਦੇ ਆਏ ਆ ਤੇ 4 ਘੰਟੇ ਬਾਅਦ ਇਹ ਵੀਡੀਓ ਬਣਾਉਣ ਲੱਗੇ ਆ। ਇੱਥੇ ਕਈ ਮੀਟਿੰਗਾਂ ਹੋਈਆਂ, ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਨੇ ਸਮਾਂ ਮੰਗਿਆ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਤੇ ਅਸੀਂ ਵੀ ਇਹ ਗੱਲਬਾਤ ਆਖੀ ਹੈ ਵੀ ਇਹ ਸਾਡੇ ਸਿੱਖ ਸਿਧਾਂਤਾਂ ਦੀ ਗੱਲਬਾਤ ਆ, ਸਾਡੀ ਇੱਜ਼ਤ ਦੀ ਸਿੱਖਾਂ ਦੀ ਗੱਲਬਾਤ ਆ। ਇਸ ਕਰਕੇ ਇਸ 'ਚ ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤਣ ਦੇਵਾਂਗੇ। ਜੇ ਪੁਲਿਸ ਪ੍ਰਸ਼ਾਸਨ, ਸਰਕਾਰ ਇਹ ਵਿਸ਼ਵਾਸ ਦਿਵਾਉਂਦੀ ਆ ਵੀ ਜੋ ਗੱਲਬਾਤ ਇੱਥੇ ਸਿੱਖ ਬੱਚੀ ਨਾਲ ਹੋਈ ਆ ਤੇ ਉਹਨਾਂ ਨੂੰ ਬਣਦੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਊਗੀ ਤੇ ਪਰਿਵਾਰ ਸੰਤੁਸ਼ਟ ਆ, ਤੇ ਨਹੀਂ ਜੋ ਸਿੱਖਾਂ ਦੇ ਸਿਧਾਂਤ ਨੇ ਉਸ ਮੁਤਾਬਕ ਸਿੱਖ ਜੋ ਵੀ ਆਪਦਾ ਕਾਰਵਾਈ ਕਰਨਗੇ ਤੇ ਉਹ ਅਗਲੀ ਕਾਰਵਾਈ ਹੋਊਗੀ। ਇਸ ਕਰਕੇ ਜਿੰਨੇ ਵੀ ਇੱਥੇ ਪਰਿਵਾਰ ਆਏ ਨੇ ਤੇ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਕਰਦੇ ਆ ਵੀ ਉਡੀਕ ਕਰਿਓ ਵੀ ਜੇ ਇੱਥੇ ਲੋੜ ਪੈਂਦੀ ਆ ਤੇ ਆਪਣੇ ਤੱਕ ਸੁਨੇਹਾ ਪਹੁੰਚਦਾ ਜ਼ਰੂਰ ਕਰਨਗੇ। ਪਰ ਹੁਣ ਇਹੀ ਗੱਲਬਾਤ ਹੋਈ ਆ, ਪਹਿਲੋਂ ਜਿਹੜੀ ਕਾਰਵਾਈ ਰੁਕ ਗਈ ਸੀ ਤੇ ਹੁਣ ਇਹਨਾਂ ਦੇ ਉੱਤੇ ਦਬਾਅ ਪਿਆ ਵਾ ਤੇ ਸਾਰੇ ਪੱਬਾਂ ਭਾਰ ਹੋਏ ਵੇ ਆ ਕਰਮਚਾਰੀ। ਤੇ ਪਰਿਵਾਰ ਠੀਕ ਆ, ਜਿਹੜੀ ਬੱਚੀ ਆ 13 ਸਾਲ ਦੀ ਉਹ ਵੀ ਤੰਦਰੁਸਤ ਆ, ਠੀਕ ਆ, ਤੇ ਸਾਰੇ ਏਕੇ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।